Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਮੋਹਾਲੀ ਪੁਲੀਸ ਦੀ ਇੰਸਪੈਕਟਰ ਅਮਨਜੋਤ ਕੌਰ ਸੰਧੂ ਦੇ 50 ਲੱਖ ਰੁਪਏ ਦੇ ਫਿਰੌਤੀ ਦੇ ਮਾਮਲੇ ਨਾਲ ਸੰਬੰਧਿਤ ਹਾਈ ਕੋਰਟ ਨੇ ਦੋ ਫੈਸਲੇ ਦਿੱਤੇ ਹੈ, ਉਹਨਾਂ ਤੇ ਆਧਾਰਿਤ ਇਹ ਖਬਰ ਹੋਏਗੀ। ਇੱਕ ਫੈਸਲਾ ਪੱਕਾ ਤੇ ਦੂਜਾ ਫੈਸਲਾ ਕੱਚਾ। ਹੁਣ ਖਬਰ ਵਿਸਤਾਰ 'ਚ। ਹਾਈ ਕੋਰਟ ਦੇ ਜਸਟਿਸ ਹਰਕੇਸ਼ ਮਾਨੂਜਾ ਨੇ 18/4/2024 ਨੂੰ ਆਪਣੇ 2 ਪੇਜ ਦੇ ਬਰੀਫ ਪਰ ਇੰਪੋਰਟੈਂਟ ਫੈਸਲੇ 'ਚ ਮੋਹਾਲੀ ਪੁਲੀਸ ਨੂੰ ਫਟਕਾਰ ਲਾਉਂਦੇ ਹੋਏ ਸੁਨੀਤਾ ਨੂੰ, ਜੋ ਕਿ ਗ੍ਰਿਫਤਾਰ ਕੀਤੀ ਗਈ ਸੀ 15/1/2024 ਨੂੰ, ਉਹਨੂੰ ਜ਼ਮਾਨਤ ਦੇ ਦਿੱਤੀ ਹੈ। The regular bail has been granted. ਉਹ ਅੱਜ ਨਾਭਾ ਜੇਲ੍ਹ ਤੋਂ ਰਿਹਾ ਕਰ ਦਿੱਤੀ ਜਾਏਗੀ। ਜਸਟਿਸ ਮਾਨੂਜਾ ਨੇ ਪੁਲੀਸ ਨੂੰ ਫਟਕਾਰ ਲਾਉਂਦੇ ਹੋਏ ਕਿਹਾ ਕਿ ਮੇਅਰਲੀ ਡਿਸਕਲੋਜ਼ਰ ਰਿਪੋਰਟ ਦੇ ਆਧਾਰ ਤੇ ਤੁਸੀਂ ਇਸ ਲੜਕੀ ਨੂੰ ਜਾਂ ਔਰਤ ਨੂੰ ਗ੍ਰਿਫਤਾਰ ਕਿਉਂ ਕਰ ਲਿਆ? ਇਹ disclosure report Vijay Raj Kapuria, husband of Sunita Kapuria ਦੇ ਸਿੰਪਲ ਬਿਆਨ ਤੇ ਆਧਾਰਿਤ ਸੀ। ਜੱਜ ਸਾਹਿਬ ਨੇ ਕਿਹਾ, ਜਦੋਂ ਤੁਹਾਡੇ ਕੋਲ ਕੋਈ ਮੈਟੀਰੀਅਲ ਐਵੀਡੈਂਸ ਨਹੀਂ ਤਾਂ ਤੁਹਾਨੂੰ ਗ੍ਰਿਫਤਾਰੀ ਨਹੀਂ ਸੀ ਕਰਨੀ ਚਾਹੀਦੀ। ਦੂਜੀ ਗੱਲ, ਜਦੋਂ ਕੋਈ ਇਹੋ ਜਿਹਾ ਸਬੂਤ ਨਹੀਂ ਜਿਹਦੇ ਨਾਲ ਸੁਨੀਤਾ ਕਿਸੇ ਵੀ ਕ੍ਰਾਈਮ ਨਾਲ, ਆਫੈਂਸ ਨਾਲ ਕਨੈਕਟ ਹੁੰਦੀ ਹੋਵੇ, ਤਾਂ ਫਿਰ ਉਸ ਨੂੰ FIR number 9 10/1/24 ਤਰੀਕ ਦੀ ਪੁਲਿਸ ਸਟੇਸ਼ਨ ਸੋਹਾਣਾ ਦੇ ਵਿੱਚ ਨਾਮਜ਼ਦ ਕਰਨਾ ਬਿਲਕੁਲ ਗਲਤ ਸੀ। ਜੱਜ ਸਾਹਿਬ ਨੇ ਇਹ ਵੀ ਕਿਹਾ ਕਿ ਕੇਸ 'ਚ ਪੁਲਿਸ ਨੇ ਚਲਾਨ ਅਦਾਲਤ 'ਚ ਪੇਸ਼ ਕਰ ਦਿੱਤਾ ਹੈ, ਯਾਨੀ ਕਿ ਇਨਵੈਸਟੀਗੇਸ਼ਨ ਮੁਕੰਮਲ ਹੋ ਚੁੱਕੀ ਹੈ ਤੇ ਫਿਰ ਸੁਨੀਤਾ ਨੂੰ ਜੇਲ੍ਹ ਦੇ ਅੰਦਰ ਬੰਦ ਰੱਖਣ ਦੀ ਕੋਈ ਜਸਟੀਫਿਕੇਸ਼ਨ ਨਹੀਂ। ਭਾਵੇਂ ਕਿ ਸਰਕਾਰੀ ਵਕੀਲ ਨੇ ਉਸ ਨੂੰ ਜ਼ਮਾਨਤ ਦੇਣ ਦਾ ਵਿਰੋਧ ਕੀਤਾ ਸੀ, ਜੋ ਕਿ ਇੱਕ ਰੂਟੀਨ ਫੀਚਰ ਹੈ, ਤੇ ਉਸ ਨੂੰ ਰੱਦ ਕਰਦੇ ਹੋਏ ਪੁਲਿਸ ਨੂੰ ਫਟਕਾਰ ਲਾਉਂਦੇ ਹੋਏ ਜੱਜ ਹਰਕੇਸ਼ ਮਾਨੂਜਾ ਜੀ ਨੇ ਸੁਨੀਤਾ ਨੂੰ ਰੈਗੂਲਰ ਬੇਲ ਗ੍ਰਾਂਟ ਕਰ ਦਿੱਤੀ। ਪਟੀਸ਼ਨਰ ਦੇ advocate ਸੀ ਆਲੋਕ ਮਿੱਤਲ, punjab ਸਰਕਾਰ ਵੱਲੋਂ ਯਾਨੀ ਕਿ ਪੁਲਿਸ ਵੱਲੋਂ ਪੇਸ਼ ਹੋਏ advocate ਸਿਧਾਰਥ ਸੰਧੂ। ਇੰਸਪੈਕਟਰ ਅਮਨਜੋਤ ਕੌਰ ਦੇ ਫਿਰੌਤੀ ਮਾਮਲੇ ਤੇ ਪੰਜਾਬ ਦਸਤਾਵੇਜ਼ ਨੇ 4 ਐਪੀਸੋਡ ਤਿਆਰ ਕਰਕੇ ਤੁਹਾਡੇ ਤੱਕ ਪਹੁੰਚਾਏ। ਇਹਨਾਂ ਦੇ ਨੰਬਰ ਨੇ 489, 494, 499 ਅਤੇ 500।
ਦੂਜਾ ਫੈਸਲਾ ਜੋ ਆਰਜ਼ੀ ਯਾਨੀ ਕਿ ਕੱਚਾ ਹੈ, ਉਹ ਹਾਈ ਕੋਰਟ ਦੇ ਜਸਟਿਸ ਦੀਪਕ ਗੁਪਤਾ ਨੇ ਦਿੱਤਾ ਹੈ ਔਨ 9/4/2024। ਇਸ ਫੈਸਲੇ 'ਚ ਜਸਟਿਸ ਗੁਪਤਾ ਨੇ ਮੋਹਾਲੀ ਦੇ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਦੇ ਉਸ ਫੈਸਲੇ ਤੇ ਅਗਲੀ ਤਰੀਕ ਤੱਕ ਰੋਕ ਲਗਾ ਦਿੱਤੀ ਹੈ, ਜਿਸ 'ਚ ਸਿੰਗਲਾ ਨੇ ਡੀਜੀਪੀ ਨੂੰ ਹਦਾਇਤ ਕੀਤੀ ਸੀ ਕਿ ਕੰਸਰਨਡ ਅਥਾਰਟੀ ਨੂੰ ਡਾਇਰੈਕਸ਼ਨ ਦੇ ਕੇ ਇੰਸਪੈਕਟਰ ਅਮਨਜੋਤ ਕੌਰ ਸੰਧੂ ਵਿਰੁੱਧ ਪਰਚਾ ਦਰਜ ਕੀਤਾ ਜਾਏ। ਜੱਜ ਸਾਹਿਬ ਨੇ ਕਿਹਾ ਕਿ ਅਗਲੀ ਤਰੀਕ ਤੱਕ, ਜੋ ਕਿ ਅਗਸਤ ਦੇ ਵਿੱਚ ਹੈ, ਉਦੋਂ ਤੱਕ ਪਰਚਾ ਦਰਜ ਨਾ ਕੀਤਾ ਜਾਏ। Temporary relief has been granted to Inspector Amanjot Kaur Sandhu. Inspector Amanjot Kaur Sandhu ਦੇ ਵਕੀਲ ਨੇ ਧਾਰਾ 482 CrPC ਤਹਿਤ ਪਟੀਸ਼ਨ ਪਾ ਕੇ ਮੰਗ ਕੀਤੀ ਸੀ ਕਿ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਨੇ ਮੈਜਿਸਟ੍ਰੇਟ ਦੀਆਂ ਪਾਵਰਾਂ ਯੂਜ਼ ਕਰਦੇ ਹੋਏ, ਉਹਨਾਂ ਦੀਆਂ ਸ਼ਕਤੀਆਂ ਯੂਜ਼ ਕਰਦੇ ਹੋਏ ਸਿਰਫ police ਸਟੇਸ਼ਨ SHO ਨੂੰ ਹੀ ਹਦਾਇਤ ਕਰਨੀ ਸੀ, ਜਿਸ ਦੇ ਉਹਨਾਂ ਕੋਲ ਅਧਿਕਾਰ ਸੀ। ਪਰ ਜੋ ਆਦੇਸ਼ ਉਹਨਾਂ ਨੇ ਅੰਡਰ ਸੈਕਸ਼ਨ 156 ਬ੍ਰੈਕਟ 3 ਦੇ ਅਧੀਨ ਦਿੱਤੇ, ਉਹ ਡੀਜੀਪੀ ਨੂੰ ਕਰ ਦਿੱਤੇ ਨੇ, ਜੋ ਕਿ ਸਰਾਸਰ ਗਲਤ ਹੈ। ਇਹ ਇੱਕ ਟੈਕਨੀਕਲ ਪੁਆਇੰਟ ਅਦਾਲਤ ਦੇ ਅੱਗੇ ਰੱਖਿਆ ਗਿਆ ਅਤੇ ਜਸਟਿਸ ਦੀਪਕ ਗੁਪਤਾ ਉਸ ਨਾਲ ਸਹਿਮਤ ਹੋਏ ਕਿ ਟੈਕਨੀਕਲੀ ਇਹ ਕੰਮ ਗਲਤ ਹੋ ਗਿਆ। ਹਾਈ ਕੋਰਟ ਨੂੰ ਪਾਵਰ ਹੈ ਕਿ ਉਹ ਡੀਜੀਪੀ ਨੂੰ ਹੁਕਮ ਦੇ ਸਕੇ। ਜਿਵੇਂ ਸਾਨੂੰ ਇੱਕ ਸੀਨੀਅਰ advocate ਨੇ ਦੱਸਿਆ ਕਿ ਡਿਸਟ੍ਰਿਕਟ ਜੱਜ ਕੋਲ ਪਾਵਰ ਹੈ ਕਿ ਉਹ ਸਿਰਫ SHO ਨੂੰ ਹੀ ਡਾਇਰੈਕਸ਼ਨ ਦੇ ਸਕਦਾ ਹੈ ਤੇ ਡੀਜੀਪੀ ਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ। ਅਮਨਜੋਤ ਕੌਰ ਸੰਧੂ ਵਿਰੁੱਧ ਆਰਜ਼ੀ ਤੌਰ ਤੇ ਰੋਕ FIR ਤੇ ਲਵਾਉਣ ਵਾਲੇ advocate ਸੀਗੇ ਪ੍ਰੀਤਿੰਦਰ ਸਿੰਘ ਆਹਲੂਵਾਲੀਆ ਅਤੇ ਸਰਕਾਰ ਵੱਲੋਂ ਪੇਸ਼ ਹੋਏ ਸਾਹਿਲ R Bakshi advocate. Additional session ਜੱਜ ਮੋਹਾਲੀ ਸੰਦੀਪ ਸਿੰਗਲਾ ਵੱਲੋਂ ਜੋ ਆਦੇਸ਼ 3/4/2024 ਨੂੰ ਦਿੱਤਾ ਗਿਆ, ਉਹਦੇ ਬਾਰੇ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਦੁਬਾਰਾ ਦੇ ਦਿੰਦੇ ਹਾਂ। ਐਡੀਸ਼ਨਲ ਸੈਸ਼ਨ ਜੱਜ ਨੇ ਆਪਣੇ ਫੈਸਲੇ 'ਚ advocate ਪਲਕ ਦੇਵ ਦੀ ਦਰਖਾਸਤ, ਜੋ ਕਿ 156 CrPC ਤਹਿਤ ਮੂਵ ਕੀਤੀ ਗਈ ਸੀ, ਉਸ ਤੇ ਫੈਸਲਾ ਦਿੰਦੇ ਹੋਏ ਵਿਜੀਲੈਂਸ ਬਿਊਰੋ ਨੂੰ ਹਦਾਇਤ ਕੀਤੀ ਸੀ ਕਿ ਅਮਨਜੋਤ ਕੌਰ ਸੰਧੂ ਇੰਸਪੈਕਟਰ ਵਿਰੁੱਧ ਪਰਚਾ ਦਰਜ ਕੀਤਾ ਜਾਏ ਅਤੇ ਇਸ ਦੇ ਬਾਰੇ ਆਦੇਸ਼ ਡੀਜੀਪੀ ਨੂੰ ਜਾਰੀ ਕੀਤੇ ਤੇ ਇਸ ਇਨਵੈਸਟੀਗੇਸ਼ਨ ਦੇ ਲਈ Officer not below the rank of SP ਨਿਯੁਕਤ ਕੀਤਾ ਜਾਏ। ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਦਾ ਫੈਸਲਾ ਕੁਝ ਆਡੀਓ ਵੀਡੀਓ ਰਿਕਾਰਡਿੰਗਸ ਦੇ ਆਧਾਰਿਤ ਸੀ, ਜੋ ਕਿ ਅਸੀਂ ਤੁਹਾਨੂੰ ਐਪੀਸੋਡ ਨੰਬਰ 499 ਅਤੇ ਐਪੀਸੋਡ ਨੰਬਰ 500 ਦੇ ਵਿੱਚ ਦਿਖਾ ਚੁੱਕੇ ਹਾਂ। ਸਬੂਤ ਆਉਣ ਤੋਂ ਬਾਅਦ ਇਹ ਪਤਾ ਲੱਗਿਆ ਕਿ 25 ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ। ਪਹਿਲਾਂ 50 ਦੀ ਮੰਗ ਹੋਈ, ਫਿਰ ਗੱਲ ਨਿਬੜੀ 25 ਲੱਖ ਤੇ। ਗ੍ਰਿਫਤਾਰ ਕੀਤੇ ਗਏ ਵਿਜੇ ਕਪੂਰੀਆ, ਹਸਬੈਂਡ ਆਫ ਸੁਨੀਤਾ ਕਪੂਰੀਆ ਦੀ ਗੱਲਬਾਤ ਜੋ ਇਸ ਥਾਣੇਦਾਰਨੀ ਨੇ ਸੁਨੀਤਾ ਨਾਲ ਵਾਈਲ ਬੀਇੰਗ ਇਨ ਕਸਟਡੀ ਕਰਵਾਈ ਫੋਨ ਤੇ, ਇੱਕ ਸੀਕ੍ਰੇਟ ਫੋਨ ਤੇ, ਉਹਦੀ ਆਡੀਓ ਵੀਡੀਓ ਰਿਕਾਰਡਿੰਗ ਵੀ ਪੇਸ਼ ਕੀਤੀ ਗਈ। ਤੇ ਫਿਰ ਇਸ ਇੰਸਪੈਕਟਰੀ ਨੇ ਪਲਕ ਦੇਵ advocate ਨਾਲ ਖੁਦ ਵੀ ਗੱਲਬਾਤ ਕੀਤੀ, ਉਹਦੀ ਰਿਕਾਰਡਿੰਗ ਵੀ ਦਿਖਾਈ ਗਈ। ਤੇ ਜੋ ਗੱਲਬਾਤ ਸੁਨੀਤਾ ਨੇ AIG vigilance bureau Manmohan Sharma ਨਾਲ ਕੀਤੀ, ਉਹਦੀ ਆਡੀਓ ਰਿਕਾਰਡਿੰਗ ਵੀ ਦਿਖਾਈ ਗਈ, ਜਿਸ ਦੇ ਵਿੱਚ ਮਨਮੋਹਨ ਸ਼ਰਮਾ ਨੇ ਭਰੋਸਾ ਦਿੱਤਾ, don't worry, ਅਸੀਂ ਟਰੈਪ ਲਾ ਕੇ ਗ੍ਰਿਫਤਾਰ ਕਰ ਲਵਾਂਗੇ ਇਸ ਕਰਪਟ ਇੰਸਪੈਕਟਰਨੀ ਨੂੰ। ਇਹ ਸ਼ਬਦ ਕਰਪਸ਼ਨ ਦਾ ਵਰਤਿਆ ਗਿਆ ਉਸ ਆਡੀਓ ਰਿਕਾਰਡਿੰਗ 'ਚ। ਤੁਸੀਂ ਸਾਡਾ ਪੁਰਾਣਾ ਐਪੀਸੋਡ ਵੇਖ ਸਕਦੇ ਹੋ ਨੰਬਰ 500। ਸੁਨੀਤਾ ਤੇ ਪਲਕ ਦੇਵ ਵਿਜੀਲੈਂਸ ਬਿਊਰੋ ਕੋਲ ਸਹਾਇਤਾ ਲੈਣ ਗਈਆਂ ਸੀ, ਪਰ ਉਹ ਰਿਜ਼ਲਟ ਨਿਕਲਿਆ ਪੁੱਠਾ ਕਿ ਉਹ ਸੁਨੀਤਾ ਗ੍ਰਿਫਤਾਰ ਹੋ ਗਈ। 13/1/2024 ਦੀਆਂ ਸੰਬੰਧਿਤ ਸਾਰੀਆਂ ਰਿਕਾਰਡਿੰਗਸ ਅਸੀਂ ਚਲਾ ਚੁੱਕੇ ਹਾਂ। ਇਹਨਾਂ ਰਿਕਾਰਡਿੰਗਸ ਦੇ ਵਿੱਚ ਇਹ ਵੀ ਆਉਂਦਾ ਕਿ 15/1/2024 ਨੂੰ ਟਰੈਪ ਲਾ ਕੇ ਗ੍ਰਿਫਤਾਰ ਕਰਨਾ ਸੀ ਇਸ ਥਾਣੇਦਾਰਨੀ ਨੂੰ, ਪਰ 14 ਤਰੀਕ ਨੂੰ ਇਹ ਜਾਣਕਾਰੀ ਥਾਣੇਦਾਰਨੀ ਨੂੰ ਲੀਕ ਹੋ ਜਾਂਦੀ ਹੈ ਜਾਂ ਕਹੋ ਕਿ ਕਰ ਦਿੱਤੀ ਜਾਂਦੀ ਹੈ, ਤਾਂ ਉਹਦਾ ਨਾਂ ਸੁਨੀਤਾ ਦਾ ਪਰਚੇ ਦੇ ਵਿੱਚ ਨਾਮਜ਼ਦ ਕਰ ਦਿੱਤਾ ਜਾਂਦਾ ਹੈ, ਜਦੋਂ ਕਿ ਪਹਿਲਾਂ ਸਿਰਫ ਉਹਦੇ ਪਤੀ ਵਿਜੇ ਕਪੂਰੀਆ ਦਾ ਨਾਮ ਹੀ FIR 'ਚ ਹੁੰਦਾ ਹੈ। 15 ਤਰੀਕ ਨੂੰ ਜਦੋਂ ਗ੍ਰਿਫਤਾਰ ਕਰਨ ਦਾ ਪ੍ਰੋਗਰਾਮ ਸੀ ਅਮਨਜੋਤ ਕੌਰ ਸੰਧੂ ਨੂੰ, ਪਰ ਗ੍ਰਿਫਤਾਰ ਹੋ ਜਾਂਦੀ ਹੈ ਸੁਨੀਤਾ ਕਪੂਰੀਆ, ਕਿਉਂਕਿ ਅਮਨਜੋਤ ਕੌਰ ਸੰਧੂ 5-6 police ਅਫਸਰਾਂ ਦੇ ਨਾਲ ਜਾਂ ਕੋ ਮੁਲਾਜ਼ਮਾਂ ਦੇ ਨਾਲ ਰੇਡ ਕਰਦੀ ਹੈ ਜ਼ੀਰਕਪੁਰ ਦੇ ਉਸ ਸਥਿਤ ਘਰ ਦੇ ਵਿੱਚ, ਤੇ ਉਹ ਸਾਰਾ ਪਲਾਨ ਟਰੈਪ ਦਾ ਫੇਲ ਹੋ ਜਾਂਦਾ ਹੈ, ਫੇਰ ਤੱਕੀ ਪੁੱਠਾ ਪੈ ਜਾਂਦਾ। ਐਡੀਸ਼ਨਲ ਸੈਸ਼ਨ ਜੱਜ ਸਿੰਗਲਾ ਸਾਹਿਬ ਨੇ ਆਪਣੇ ਫੈਸਲੇ 'ਚ ਸਵਾਲ ਖੜੇ ਕੀਤੇ ਆ ਮੋਹਾਲੀ police ਅਤੇ ਵਿਜੀਲੈਂਸ ਬਿਊਰੋ ਦੀ ਫੰਕਸ਼ਨਿੰਗ ਤੇ। ਉਹਨਾਂ ਨੇ ਕਿਹਾ ਕਿ ਟਰੈਪ ਦੀ ਸੂਚਨਾ ਲੀਕ ਕਿਵੇਂ ਹੋ ਗਈ, ਹੋ ਸਕਦਾ ਹੈ ਇਹ ਖੁਦ ਕੀਤੀ ਹੋਵੇ ਜਾਂ ਕਿਸੇ ਹੋਰ ਕਾਰਨ ਕਰਕੇ ਲੀਕ ਹੋਈ ਹੋਵੇ। ਐਡੀਸ਼ਨਲ ਸੈਸ਼ਨ ਜੱਜ ਨੇ ਆਪਣੇ ਡਿਟੇਲਡ ਆਰਡਰ 'ਚ police ਅਤੇ ਵਿਜੀਲੈਂਸ ਬਿਊਰੋ ਨੂੰ ਜੋ ਫਟਕਾਰ ਲਾਈ, ਉਸ ਦਾ ਪੂਰਾ ਅਧਿਐਨ ਹਜੇ ਹਾਈ ਕੋਰਟ ਦੇ ਵਿੱਚ ਅਗਲੀ ਪੂਰੀ ਤਰੀਕ ਦੇ ਉੱਤੇ ਜਦੋਂ ਕਿ ਆਰਗੂਮੈਂਟ ਹੋਣਗੇ ਉਹਦੇ ਵਿੱਚ ਹੋਏਗਾ।
ਔਰ ਇਹ ਵੀ ਸਮਝਿਆ ਜਾ ਰਿਹਾ ਹੈ ਕਿ ਸਾਰੀਆਂ ਆਡੀਓ ਵੀਡੀਓ ਰਿਕਾਰਡਿੰਗਸ ਵੀ ਹਾਈ ਕੋਰਟ ਦੇ ਸਮਕਸ਼ ਰੱਖੀਆਂ ਜਾਣਗੀਆਂ। ਜਿਹੜੀ ਰਿਲੀਫ ਅਮਨਜੋਤ ਕੌਰ ਸੰਧੂ ਨੂੰ ਹਾਈ ਕੋਰਟ ਨੇ ਦਿੱਤੀ ਆ, ਉਹ ਇੰਟਰਮ ਰਿਲੀਫ ਹੈ ਅਤੇ FIR ਦੇ ਬਾਰੇ ਹਜੇ ਅੰਤਿਮ ਫੈਸਲਾ ਅਗਲੀ ਤਰੀਕ ਤੇ ਹੋ ਸਕਦਾ ਹੈ। ਹਾਈ ਕੋਰਟ ਨੇ ਇਹ ਤੈਅ ਨਹੀਂ ਕੀਤਾ ਕਿ ਫਿਰੌਤੀ ਲਈ ਨਹੀਂ ਗਈ ਜਾਂ ਫਿਰੌਤੀ ਬਾਰੇ ਜਿਹੜੀ ਸ਼ਿਕਾਇਤ ਉਹ ਝੂਠੀ ਹੈ। The High Court has not decided the case on merits. ਇਹ ਸਿਰਫ ਇੱਕ ਇੰਟਰਮ ਆਰਡਰ ਹੈ ਔਨ ਟੈਕਨੀਕਲ ਗਰਾਊਂਡਸ। ਪਰ ਇੱਕ ਸੀਨੀਅਰ advocate ਨੇ punjab ਦਸਤਾਵੇਜ਼ ਨੂੰ ਦੱਸਿਆ ਕਿ ਟੈਕਨੀਕਲ ਰਿਲੀਫ ਦਾ ਮਤਲਬ ਇਹ ਨਹੀਂ ਕਿ ਉਦੋਂ ਬਾਅਦ ਪਰਚਾ ਦਰਜ ਨਹੀਂ ਹੋ ਸਕਦਾ। ਉਹ ਅਗਲੀ ਤਰੀਕ ਤੇ ਜਦੋਂ ਪੂਰੇ ਆਰਗੂਮੈਂਟਸ ਹੋਣਗੇ, ਐਵੀਡੈਂਸ ਦੇਖਿਆ ਜਾਏਗਾ, ਜੱਜ ਸਾਹਿਬ ਉਹਦਾ ਅਧਿਐਨ ਕਰਨਗੇ, then and only then a final verdict will come. Kapuria ਪਰਿਵਾਰ ਤੋਂ ਪ੍ਰਾਪਤ ਸੂਚਨਾ ਦੇ ਮੁਤਾਬਕ ਇਹ ਮੀਆਂ ਬੀਬੀ, ਹਸਬੰਡ ਐਂਡ ਵਾਈਫ ਵਿਜੇ ਰਾਜ ਕਪੂਰੀਆ ਐਂਡ ਸੁਨੀਤਾ ਕਪੂਰੀਆ ਰਿਹਾਈ ਤੋਂ ਬਾਅਦ ਜਲਦ ਪ੍ਰੈਸ ਕਾਨਫਰੰਸ ਦਾ ਆਯੋਜਨ ਕਰਨਗੇ ਅਤੇ ਸਰਕਾਰ ਅਤੇ ਸਮਾਜ ਨੂੰ ਆਪਣੇ ਨਾਲ ਜੋ ਬੀਤਿਆ, ਹੱਡ ਬੀਤੀ, police ਦੇ ਹੱਥੋਂ ਜੋ ਉਹਨਾਂ ਨਾਲ ਧੱਕਾ ਹੋਇਆ, ਜੋ ਟਾਰਚਰ ਹੋਇਆ, ਉਹਦੀ ਕਥਾ ਸਾਰਿਆਂ ਨੂੰ ਸੁਣਾਉਣ ਦਾ ਉਹਨਾਂ ਨੇ ਫੈਸਲਾ ਕੀਤਾ ਹੈ। So let's wait for the day when press conference is held. ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।